ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਜੂਗੀ। ਅੱਜ ਦੀ ਵੀਡੀਓ ਫਿਰ ਪਿੰਡ ਮੌੜ ਨਾਭਾ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਦੋ ਚੰਗੇ ਐਨੀਮਲ ਆਪਾਂ ਦੋ ਚੰਗੀਆਂ ਝੋਟੀਆਂ ਲੈ ਕੇ ਆਏ ਆ। ਇੱਕ 10 ਦਿਨਾਂ ਦੀ ਸੂਈ ਵੀ ਆ 12 ਦੀ, ਤੇ ਇੱਕ 5 ਦਿਨਾਂ ਦੀ ਸੂਈ ਵੀ ਆ। ਇੱਕ ਥੱਲੇ 15 ਕਿਲੋ ਦੁੱਧ ਰੈਡੀ ਆ, ਤੁਹਾਨੂੰ ਜਮਾ ਚੋ ਕੇ ਦਿਖਾਵਾਂਗੇ, ਤੇ ਦੂਜੀ ਥੱਲੇ ਵੀ 10-11 ਕਿਲੋ ਬੌਲਾ ਰੈਡੀ ਆ। ਹੋਰ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਜੀ, ਵਧੀਆ ਬਾਈ।
ਨਾਮ ਐਡਰੈਸ ਬੋਲਿਓ ਵੀਰੇ ਤੁਹਾਨੂੰ।
ਨਾਂ ਸੋਨੀ ਆ ਵੀਰੇ, ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂਜੀ ਠੀਕ ਆ ਵੀਰੇ, ਤੇ ਨੰਬਰ ਬੋਲ ਦਿਓ।
9988202601।
ਠੀਕ ਆ ਵੀਰੇ, ਅੱਜ ਆਪਾਂ ਦੋ ਦਿਖਾਉਣੀਆਂ, ਤੇ ਜਿਹੜੀ ਪਹਿਲੇ ਨੰਬਰ ਵਾਲੀ ਆ ਕੀ ਰਿਕਾਰਡ ਆ ਵੀਰੇ ਇਹਦਾ?
ਹਾਂ, ਦੋਨੇ ਵੀਰੇ ਆ। ਇਹ ਵੀਰੇ ਤੀਜਾ ਸੂਆ ਤੇ ਦਿਨ ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ, ਕੱਚਾ ਨਾੜੂਆ ਬੱਚੇ ਦਾ।
ਹਾਂਜੀ ਠੀਕ ਆ। ਆਹ ਦੇਖੋ ਜੀ, ਆਹ ਬੱਚਾ ਹੈਗਾ 28 ਵੀਰੇ, ਇਹਨੂੰ ਮਾੜਾ ਜਿਹਾ ਕਰਾਂ, ਆਹ ਕਰੋ ਜੀ ਚੈੱਕ। ਮਗਰ ਕੀ ਆ ਗਿਆ?
ਆ ਦੇਖੋ ਜੀ, ਨਾੜੂ ਜਿਹੜਾ ਬੱਚਾ, ਕੱਟੀ ਆ।
ਕੱਟੀ ਹੈ। ਠੀਕ ਆ, ਕੱਟੀ ਆ ਗਈ, ਚੰਗੀ ਮੋਹਰਾ ਨਸਲ ਦੀ ਕੱਟੀ ਆ, ਤੇ ਝੋਟੀ ਬਟਨਾਂ ਵਾਲੀ ਆ ਤੇ ਪੂਰੀ ਵੀ ਚੰਗੀ ਆ।
ਹਾਂ ਜੀ,
ਤੇ ਵੀਰੇ ਇਹਦੀ ਕੀ ਡਿਟੇਲ ਆ ਗਈ ਹੁਣ?
ਭਾਈ
ਕਿੰਨਵਾਂ ਸੂਆ ਆ ਗਿਆ ਇਹ?
ਇਹਦਾ ਜੀ ਤੀਜਾ ਸੂਆ, ਦੁੱਧ ਅੱਜ ਹੋਊ ਤਾਂ 11 ਲੀਟਰ, 10 ਲੀਟਰ ਮੰਨੋ ਅੱਜ ਪੰਜਵਾਂ ਦਿਨ, ਖੁੱਲਾ ਖੁੱਲਾ ਹੀ ਜਮਾ।
ਠੀਕ ਆ, ਠੰਡਾ ਕਰਕੇ ਜਮਾ ਮਿਣ ਕੇ ਦੇ ਦਿਓ।
ਹਾਂ,
ਠੀਕ ਆ, ਇਹਨੂੰ ਕੱਢ ਲਾ ਵੀਰੇ, ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਥਣ ਲੇਵਾ ਤੁਸੀਂ ਦੇਖ ਲਓ, ਤੇ ਕੱਦ ਕਾਠ ਦਾ ਅੰਤ ਹੀ ਕੋਈ ਨਹੀਂ, ਐਡਾ ਵੱਡਾ ਗਾ। ਰੇਲ ਗੱਡੀ ਦਾ ਇੰਜਣ ਆਪਾਂ ਜਿਹਨੂੰ ਕਹਿੰਦੇ ਆ, ਓਡੀ ਝੋਟੀ ਹੈਗੀ ਹੈਗੀ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਹਾਈਐਸਟ ਬਾਈ ਸੋਨੀ ਦੁੱਧ ਕਿੰਨਾ ਕਿਤੇ ਜਾ ਵੜੂਗੀ ਇਹ?
ਵੀਰੇ ਇਹ ਰਾਜਸਥਾਨ ਦੀ ਮੈਂਸ ਆ, ਗੰਗਾ ਨਗਰ ਤੋਂ, ਖਾਸ ਗੰਗਾ ਨਗਰੋਂ ਆਈ ਤੇ ਅੱਗੇ ਵੇਚੀਆਂ 6-7 ਮੱਝਾਂ ਲਿਆ ਕੇ, ਕੋਈ ਨਹੀਂ 15 ਤੋਂ ਅੰਦਰ ਰਹੀ।
ਠੀਕ ਆ ਵੀਰੇ, ਜਾਣੀ ਕੱਢ ਦੂਗੀ।
15 ਦਾ ਕੋਈ ਬੋਲਾ ਨਹੀਂ ਐਡੀ ਮੈਂ।
ਢਾਂਚਾ ਹੀ ਦੱਸਦਾ ਵੀਰੇ, ਬਟਨ ਵਾਲੀ ਝੋਟੀ ਹੈਗੀ, ਥਣ ਬਹੁਤ ਚੰਗਾ ਲੱਗਿਆ ਤੇ ਸਿੰਗ ਵੀ ਗੋਲ ਹੈਗਾ, ਪੂਰੀ ਚੰਗੀ।
ਹਾਂ, ਬਾਕੀ ਥਣ ਬਹੁਤ ਚੰਗਾ।
ਤੇ ਨੌ ਨੂੰ ਹੀ ਦੱਸਦੇ ਆ ਵੀ ਝੋਟੀ ਗੰਗਾ ਨਗਰ ਦੀ ਆ।
ਨੌ ਦਾ ਉਧਰ ਹੀ ਆ, ਸਾਰੇ ਪਸ਼ੂਆਂ ਦੇ ਏਡੇ ਏਡੇ ਹੁੰਦੇ ਆ।
ਹਾਂਜੀ ਹਾਂਜੀ, ਤੇ ਬਾਈ ਨੇ ਚੰਗੇ ਪਸ਼ੂ ਹੀ ਲਿਆਉਂਦਾ ਬਾਈ, ਤੇ ਚੰਗੇ ਦੁੱਧ ਵਾਲੇ। 10 ਕਿਲੋ ਵਾਲੀ ਤਾਂ ਮੈਂਸ ਹੀ ਨਹੀਂ ਹੁੰਦੀ ਬਾਈ ਕੋਲੇ, ਤੇ ਚੰਗੀਆਂ ਹੀ ਹੁੰਦੀਆਂ। ਤੇ ਆਹ ਦੇਖੋ ਜੀ, ਥੱਲੇ ਤੋਂ ਮੈਂ ਤੁਹਾਨੂੰ ਥਣ ਲੇਵਾ ਕਰਾਵਾਂ ਇਹਦਾ ਚੈੱਕ। ਇੱਕ ਨੰਬਰ ਥਣ ਲੇਵਾ, ਚਵਾਈ ਚਬੂਈ ਦੀ ਪੂਰੀ ਵਧੀਆ, ਮਗਰ ਕੱਟੀ। ਤੇ ਡਿਮਾਂਡ ਸੋਨੀ ਇਹਦੀ ਕੀ ਹੈਗੀ?
ਡਿਮਾਂਡ ਵੀਰੇ ਇਹਦਾ 1.25 ਆ, ਕਰਾਂਗੇ ਮਾਨ ਤਾਨ ਕਰਾਂਗੇ।
ਮੌਕੇ ਤੇ ਮਾਨਤਾਨ ਹੋ ਜਾਊਗਾ, ਤੇ ਦੁੱਧ ਜਾਣੀ ਕੱਢ ਦੂਗੀ ਚੰਗਾ
ਦੁੱਧ ਅੱਜ 10 ਲੀਟਰ ਕਹਿ ਕੇ ਦੇਵਾਂਗੇ, ਦੁੱਧ 15 ਪਲੱਸ ਦੇਊਗੀ ਪੱਕਾ।
15 ਪਲੱਸ। ਠੀਕ ਆ ਵੀਰੇ, ਹੁਣ ਆ ਜਾ ਵੀਰੇ 2 ਨੰਬਰ ਵਾਲੀ ਤੇ। 2 ਨੰਬਰ ਵਾਲੀ ਦਾ ਬੱਚਾ ਕਿਹੜਾ ਹੈਗਾ?
2 ਨੰਬਰ ਵਾਲੀ ਤਾਂ ਉਹ ਕੱਟੀ ਹੈ,
ਆਹ ਦੇਖੋ, ਪਹਿਲਾਂ ਤੁਹਾਨੂੰ ਮੈਂ ਕੱਟ ਵੀ ਦਿਖਾ ਰਿਹਾ ਜੀ। ਆਹ ਦੇਖੋ ਜੀ, ਆਹ ਦੇਖੋ ਵੀਰੋ, ਕੱਟੀ ਤੁਹਾਨੂੰ ਮੈਂ ਦਿਖਾਤੀ ਆ। ਤੇ 2 ਨੰਬਰ ਵਾਲੀ ਨਾਲ ਖੜੀ ਸੋਨੀ, ਤੇ ਕੱਦ ਕਾਠ ਦਾ ਅੰਦਾਜ਼ਾ ਕਰਾ ਦਈਏ।
ਸਾਦਾ ਬਾਈ ਪੂਰਾ ਹੀ ਹੈ।
ਦੇਖੋ ਜੀ, ਬਸ ਆਹ ਤਾਂ ਜੀ ਹੱਥ ਹੋਈ ਆ ਬਣਿਆ ਤਣਿਆ।
ਲਓ ਜੀ। ਹਾਂ,
ਤੇ ਜੋ ਲੈਣ ਆਏ ਇਹਨੂੰ ਵੀਰ ਬਣ ਕੇ ਛੋਟੇ ਹਾਥੀ 'ਚ ਨਾ ਲੈਣ ਆਇਓ, ਬਲੈਰੋ ਤੇ ਜਾਊਗੀ ਇਹ, ਇਹਨੇ ਜਾਣਾ ਨਹੀਂ ਹੂੰ। ਤੇ ਇਹਦੀ ਕੀ ਡਿਟੇਲ ਆ ਸੋਨੀ?
ਇਹਦਾ ਵੀ ਤੀਜਾ ਸੂਆ ਜੀ।
ਤੀਜਾ ਸੂਆ, ਤੇ ਦੁੱਧ ਕਿੰਨਾ ਰੈਡੀ ਆ ਜਮਾ?
ਹਾਂ, ਦੁੱਧ ਮੇਰੇ ਹਿਸਾਬ ਨਾਲ ਤਾਂ 16 ਲੀਟਰ ਹੋਊਗਾ, ਮਿਣਿਆ ਜਾਂ ਨਹੀਂ, ਪਰ 15 ਕਹਿ ਕੇ ਆਪਾਂ ਸੌਦਾ ਕਰਾਂਗੇ।
ਹਾਂਜੀ, ਠੀਕ ਆ, 15 ਕਹਿ ਕੇ।
ਬਾਕੀ ਚਵਾਈ ਕਰਾਂਗੇ, ਹੁਣ ਆਪਾਂ ਪਤਾ ਲੱਗ ਜੂ ਕਿੰਨਾ।
ਡਿਮਾਂਡ ਇਹਦੀ ਕੀ ਹੈਗੀ ਜਾਇਜ਼ ਜੀ ਜਮਾ?
ਇਹਦਾ ਡਿਮਾਂਡ ਜੀ 1.35 ਆ।
ਮਾਨਤਾਨ ਤਾਂ ਹੋ ਜੂ ਮੌਕੇ ਤੇ।
ਕਰਾਂਗੇ ਮਾਨਤਾਨ ਬਾਈ।
ਖੋਲ ਵੀਰੇ ਨੂੰ ਤੋੜ ਕੇ ਦਿਖਾ ਦਈਏ ਇੱਕ ਮਿੰਟ।
ਇੱਕ ਗੱਲ ਜ਼ਰੂਰ ਦਿਖਾ ਦੇ, ਇਹਦੇ ਨਾਲ ਥੋੜਾ ਜਿਹਾ ਮੂਹਰਲੀ ਪਰਲੀ ਗੁੱਠ ਜਮਾਂਦਰੂ ਜਾਣੀ ਬਹਿਣੀ ਵਾਲਾ ਕਬਹਿਣੀ ਵਾਲਾ ਗੁੱਠ ਥੋੜੀ ਜਿਹੀ ਭਾਰੀ ਆ ਉਰਲੀ ਗੁੱਠ ਨਾਲੋਂ।
ਹਾਂਜੀ ਹਾਂਜੀ, ਊਂ ਥਾਣ 'ਚ ਦੁੱਧ 'ਚ ਕੋਈ ਫਰਕ ਨਹੀਂ।
ਚਵਾਈ ਚ ਕੋਈ ਫਰਕ ਨਹੀਂ।
ਚਲੋ ਤੋਰੋ ਜੀ, ਕੋਈ ਚੱਕਰ ਨਹੀਂ, ਉਹ ਆਪਾਂ ਦਿਖਾ ਦਿਆਂਗੇ। ਆਹ ਦੇਖੋ ਜੀ ਥਣ ਲੇਵਾ, ਕੰਪੈਕਟ ਆਰਡਰ ਹੈਗਾ, ਪੱਟਾਂ 'ਚ ਸੰਨ ਵਾਲਾ, ਤੇ ਕੱਦ ਕਾਠ ਤਾਂ ਮੂਹਰੋਂ ਬੰਦਾ ਦੀਂਹਦਾ ਨਹੀਂ ਤੁਰਿਆ ਜਾਂਦਾ, ਐਡਾ ਵੱਡਾ ਹੈਗਾ। ਆਹ ਕਰੋ ਜੀ ਚੈੱਕ, ਰੇਲ ਗੱਡੀ ਦੇ ਇੰਜਣ ਜਿੱਡੀ ਝੋਟੀ ਹੈਗੀ ਤੇ ਦੁੱਧ ਵਾਲਾ ਤੋਹਫਾ ਹੈਗਾ। ਦੁੱਧ ਤਿਆਰ ਆ, ਐ ਨਹੀਂ ਵੀ ਦੇ ਦੂਗੀ, ਦੇ ਦੂਗੀ ਨਹੀਂ, ਦੁੱਧ ਰੈਡੀ ਦਾ। ਤੇ ਚੰਗੀ ਝੋਟੀ ਹੈਗੀ, ਪੂਰੀਆਂ ਚੰਗੀਆਂ ਕੱਟੀਆਂ ਦੋਨਾਂ ਮਗਰ ਆ ਗਈਆਂ। ਤੇ 2 ਨੰਬਰ ਦੀ ਆਪਾਂ ਤੁਹਾਨੂੰ ਸਾਰੀ ਚਵਾਈ ਕਰਕੇ ਦਿਖਾਵਾਂਗੇ, ਪੂਰੀ ਚੰਗੀ। ਛੱਡ ਵੀਰੇ ਫਿਰ ਸੋਨੀ ਕੱਟੀ ਇਹ ਥੱਲੇ ਕਰ ਗਈ ਇਹਦੀ ਚਵਾਈ, ਪੂਰੀ 1 ਨੰਬਰ ਝੋਟੀ, ਵੱਡੇ ਕੱਦ ਦਾ। ਦੇਖੋ ਵੀਰੋ ਬੱਚਾ ਜੰਮਦਾ ਤੁਸੀਂ ਦੇਖ ਸਕਦੇ ਹੋ, ਬੱਚਾ ਦਿੱਤਾ ਆਪਾਂ ਲਾ, ਪਸਮਾ ਕਰੂਗੀ ਤੁਹਾਡੇ ਸਾਹਮਣੇ, ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਬੱਚਾ ਜੰਮਦਾ ਵੀਰੋ ਤੁਸੀਂ ਦੇਖ ਲਓ, ਪਸਮਾ ਕਰਿਆ ਜੀ ਝੋਟੀ, ਤੇ 1 ਨੰਬਰ ਪਸਮਾ ਹੈਗਾ। ਚਲ ਬੰਨ ਸੋਨੀ ਇਹਨੂੰ। ਆਹ ਦੇਖੋ ਜੀ, ਪੈਰ ਨਹੀਂ ਹਿਲਾਇਆ ਜਿੱਥੇ ਖੜੀ ਆ। ਤੇ ਵੀਡੀਓ ਆਪਣੀ ਤਿੰਨਾਂ ਦੀ ਸੀਗੀ, ਇੱਕ ਮੇਰੇ ਆਉਂਦੇ ਨੂੰ ਹੋ ਗਈ ਸੇਲ, ਥੋੜਾ ਜਿਹਾ ਮੈਂ ਹੋ ਗਿਆ ਲੇਟ, ਬਿਜੀ ਸੀਗਾ। ਉਹਦਾ ਵਿਕ ਗਿਆ ਨਾ ਵੀਰੇ ਸੋਨੀ, ਦੋ ਰਹਿ ਗਈਆਂ।
ਹਾਂ ਬਈ ਉਹ ਵੇ
ਕਰ ਲਿਓ ਬਾਈ ਨਾਲ ਸੰਪਰਕ, ਇੱਕ ਘਰ ਹੀ ਲੈ ਜਾਓ, ਮਾਨਤਾਨ ਕਰ ਦੂਗਾ ਤੁਹਾਡਾ ਚੰਗਾ। ਤੇ ਪੂਰੀ ਵੀ ਚੰਗੀ ਝੋਟੀ ਹੈਗੀ। ਆਹ ਦੇਖੋ ਜੀ, ਤੇ ਜਮਾ ਪੈਰ ਨਹੀਂ ਹਿਲਾਇਆ। ਤੇ ਛੋਟੀ ਨਾ ਗਿਣਿਓ, ਛੋਟੀ ਵਾਲੇ ਪੱਖੋਂ ਤਾਂ ਜਮਾ ਹੀ ਨਾ ਡਰਿਓ ਵੀ ਛੋਟੀ ਹੋਊਗੀ, ਵੀ ਜੇ ਖਾਣੀ ਬਾਈਆਂ ਨੇ ਵੱਡੀ ਦਿਖਾਤੀ ਹੋਊ, ਬਸ ਗੱਲ ਹੀ ਮੁੱਕੀ ਪਈ ਆ ਛੋਟੀ ਤਾਂ। ਨਾੜਾਂ ਨੂੜਾਂ ਪਿੰਡੇ 'ਚ ਪੂਰੀਆਂ ਐ ਦਿੰਦੀਆਂ ਜਿਵੇਂ ਅਖਬਾਰ ਤੇ ਖਬਰ ਦਿੰਦੀ ਹੁੰਦੀ ਆ। ਆਹ ਦੇਖੋ ਨੇੜ ਤੋਂ, ਲੇਵੇ ਤੇ ਵੀ ਭਾਰਤ ਦਾ ਨਕਸ਼ਾ ਬਣਿਆ ਪਿਆ।
ਨਾੜਾਂ ਦਾ ਲੇਵੇ ਤੇ ਵੀ ਬਹੁਤ
ਨਾੜਾਂ ਵਾਲਾ ਦੁੱਧ ਹੀ ਪਸ਼ੂ ਦਿੰਦਾ, ਤੇ ਨਹੀਂ ਦੁੱਧ ਦੂਜਾ ਨਹੀਂ ਦਿੰਦਾ, ਦੁੱਪੜ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਤੇ ਪੂਰੀ ਚੰਗੀ। ਇੱਧਰ ਨੂੰ ਹੋ ਜੀ ਮਾੜਾ ਸੋਨੀ ਵੀਰੇ, ਜਾਂ ਇੱਧਰ ਨੂੰ ਹੋ ਜਾ। ਹਾਂ ਓਕੇ। ਖਾਲੀ ਬਾਲਟੀ ਦਿਖਾ ਦੇ ਮਾੜੀ ਜੀ। ਆਹ ਦੇਖੋ ਜੀ ਖਾਲੀ ਬਾਲਟੀ। ਚਲੋ ਵੀਰੇ ਕਰ ਲਓ ਸਟਾਰਟ। ਚਬਾਈ ਚਬੂਈ ਪੂਰੀ ਪੋਲੀ ਰੂਹ ਵਰਗੀ ਆ।
ਪੂਰੀ ਚੰਗੀ ਆ।
ਓਕੇ ਵੀਰੇ, ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ, ਤੇ ਦੱਸਿਆ ਕਰੋ ਆਪਣਾ ਕੰਮਕਾਰ ਕਿੱਦਾਂ ਦਾ ਲੱਗਦਾ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ, ਬਾਈ ਕੋਲੇ ਤਿੰਨ ਸੀਗੀਆਂ, ਇੱਕ ਆਉਂਦੇ ਨੂੰ ਬੈਗੀ, ਚੰਗੇ ਨਗੀਨੇ ਹੀ ਆ। ਤੇ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ ਕਿੰਨਾ ਦੁੱਧ ਬਾਅਦ ਆ, ਕੀ ਚੀਜ਼ ਆ। ਬਾਈ ਦਾ ਕਹਿਣਾ ਵੀ 15 ਲੀਟਰ ਦੁੱਧ ਜਮਾ ਤਿਆਰ ਆ, ਵੀ 16 ਵੀ ਹੋ ਸਕਦਾ ਗਾ। ਕਰੀ ਚੱਲੋ ਚੈੱਕ, ਵੀਡੀਓ ਨੂੰ ਐਂਡ ਤਾਈਂ ਦੇਖ ਲਿਓ, ਛੱਡ ਕੇ ਨਾ ਜਾਇਓ। ਸਾਰੀ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ।
Dhillon dairy farm Bathinda channel ਦਾ ਨਾਮ ਵੀਰੇ ਆਪਣੇ ਦਾ, ਕਰ ਲਿਓ ਸੰਪਰਕ। ਤੇ ਨੰਬਰ ਬੋਲਦੇ ਸੋਨੀ, ਨੰਬਰ ਭੁੱਲ ਗਿਆ ਆਪਾਂ ਮੈਨੂੰ ਲੱਗਦਾ।
ਨੰਬਰ ਵੀਰੇ 99882 02601।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
99882 02601।
ਆਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਕਰ ਲਓ ਜੀ ਚੈੱਕ, ਪੂਰੀ ਵਧੀਆ ਭੱਜੀ ਆਉਂਦੀ ਆ ਚਵਾਈ ਦਾ ਹਨਾ ਵੀਰੇ?
ਚੁਆਈ ਦਾ ਜਮਾ ਸਿਰਾ।
ਠੀਕ ਹੈ ਜੀ। ਮੂਹਰਲੇ ਥਣ ਜਦੋਂ ਚੋਲੇ ਵੀਰੇ ਦੁੱਧ ਚੈੱਕ ਕਰਾ ਦੀ ਚੰਗਾ ਇਹਨਾਂ ਦਾ ਮਾੜਾ ਜਿਹਾ।
ਗਾੜੀ ਹੋਊਗੀ ਘੱਟ ਤੋਂ ਘੱਟ 2 ਕਿਲੋ ਦੀ।
ਹਾਂਜੀ, ਉਸੇ ਪਸ਼ੂ ਨੇ ਦੁੱਧ ਦੇਣਾ। ਕੋਈ ਆਪਾਂ ਵੀਡੀਓ ਨਹੀਂ ਪੌਜ ਕਰਦੇ, ਕੋਈ ਰੋਕਦੇ ਨਹੀਂ, ਐਸੇ ਤਰ੍ਹਾਂ ਹੀ ਤੁਹਾਨੂੰ ਦਿਖਾ ਦਿਆਂਗੇ। ਨਹੀਂ ਦੂਜੀ ਦੀ ਵੀ ਤੁਹਾਨੂੰ ਚਵਾਈ ਕਰਕੇ ਦਿਖਾਉਂਦੇ, ਦੋਵਾਂ ਦੀ ਚਵਾਈ ਵੀਰੇ ਦਿਖਾਉਣੀ ਇਹ ਚੌਖੀ ਆ। ਇੱਕ ਦੀ ਚਵਾਈ ਤੁਹਾਨੂੰ ਕਰਕੇ ਦਿਖਾਤੀ ਆ ਤੇ ਦੂਜੀ ਦੀ ਬਾਈ ਤੋਂ ਵੀਡੀਓ ਕਾਲ ਤੇ ਭਾਉਂਦੀ ਚਵਾਈ ਕਰ ਲਿਓ ਤੁਸੀਂ, ਠੀਕ ਹੈ ਜੀ। ਤੇ ਬਾਕੀ ਦਾ ਗਾਰੰਟੀ ਵਾਲਾ ਕੰਮ ਆ, ਕੋਈ ਝੂਠ ਝਾਠ ਵਾਲਾ ਕੰਮ ਹੈ ਨਹੀਂ। ਬਾਈ ਪਸ਼ੂ ਵੇਚਦਾ ਹੀ ਰਹਿੰਦਾ ਲਿਆ ਕੇ ਤੇ ਆਉਂਦਾ ਜਾਂਦਾ ਹੀ ਰਹਿੰਦਾ ਪਸ਼ੂ ਇੱਥੇ।
ਲਓ ਜੀ ਲਓ।
ਆਹ ਲਓ ਜੀ, ਰੈਡੀ ਦਾ 2 ਕਿਲੋ ਦੁੱਧ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਬਾਕੀ ਆ ਸੂਈ ਸਵਾਈ ਜਿਹੜੀ ਤੁਹਾਡੇ ਗੱਲ ਸਾਹਮਣੇ ਆ ਜਾਣੀ ਆ ਵੀਰੇ, ਉਹਦਾ ਕੀ ਡਰ ਹੈਗਾ।
ਹਾਂ
ਤੁਸੀਂ ਚੋ ਲੈਣੀ ਆ ਕੇ ਬਾਈ ਨੇ ਚਵਾ ਦੇਣੀ ਆ। ਤੇ ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਕਰਾਤਾ। ਪੂਰੀਆਂ ਚੰਗੀਆਂ ਝੋਟੀਆਂ, ਦੁੱਧ ਬਾਈ ਕੋਲੇ 15 ਤੋਂ ਪਲੱਸ ਵਾਲੀਆਂ ਝੋਟੀਆਂ ਹੁੰਦੀਆਂ, ਇਦੋਂ ਘੱਟ ਕੋਈ ਝੋਟੀ ਨਹੀਂ ਕਿਤੇ ਲਈ ਬਾਈ, ਹਨਾ ਵੀਰੇ?
ਹਾਂ ਬਈ,
ਹਾਂਜੀ,
ਪਿਛਲੇ ਹਫ਼ਤੇ 20-20 ਕਿਲੋ ਵਾਲੀਆਂ ਸੀਗੀਆਂ, ਬਸ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਉਹ ਵਿਕ ਗਈਆਂ ਉਹ।
ਊਂ ਹੀ ਵਿਕੀ ਜਾਂਦੇ ਆ ਵੀਰੇ ਪਸ਼ੂ, ਫੋਨ ਆਈ ਜਾਂਦੇ ਆ ਬਾਅਦ ਚ।
ਹਾਂ
ਤੇ ਬਾਲਟੀ ਤਾਂ ਪੂਰੀ ਹੋਈ ਵੱਡੀ ਆ ਨਾ ਵੀਰੇ, ਕਿੰਨੇ ਕਿਲੋ ਦੀ ਹੋਊ ਸੋਹਣੀ ਬਾਲਟੀ ਇਹ?
ਹਾਂ ਬਈ, ਇਹਦੇ ਚ ਬਈ 9 ਕਿਲੋ ਦੁੱਧ ਚੋਇਆ ਜਾਂਦਾ।
ਹਾਂ, ਪਲਾਜੋ ਵਾਂਗੂ ਆ ਪੂਰੀ ਵੱਡੀ।
ਹੂੰ,
ਠੀਕ ਹੈ ਜੀ, ਪੂਰੀ ਵੱਡੀ ਬਾਲਟੀ ਹੈ, ਕੋਈ ਛੋਟੀ ਨਾ ਗਿਣੋ। ਜਿੰਨੀ ਗੱਲ ਹੈਗੀ ਆ ਮੈਂ ਤੁਹਾਨੂੰ ਸਾਰੀ ਦੱਸ ਦੇਣੀ ਆ ਵੀਰੇ। ਝੂਠੀ ਵੀਡੀਓ ਆਪਾਂ ਨਾ ਕਿਸੇ ਦੀ ਕਵਰ ਕੀਤੀ ਆ ਨਾ ਕਰਨੀ ਆ, ਜਮਾਂ ਸੱਚ ਦਿਖਾਉਣਾ ਤੇ ਸੱਚ ਦਿਖਾਉਂਦੇ ਰਵਾਂਗੇ। ਤੇ ਝੋਟੀ ਨੇ ਪੈਰ ਨਹੀਂ ਹਿਲਾਇਆ, ਇੱਥੋਂ ਪਤਾ ਲੱਗਦਾ ਜਾਤ ਨਸਲ ਦਾ ਤੇ ਕੁਆਲਿਟੀ ਦਾ। ਦੂਜਾ ਪਸ਼ੂ ਇੱਧਰ ਨੂੰ ਪਾਸਾ ਮਾਰੂ, ਇੱਧਰ ਨੂੰ ਪਾਸਾ ਮਾਰੂ, ਤੁਰਿਆ ਫਿਰੂ। ਤੇ ਚਾਰੂ ਚੂਰੂ ਫੁੱਲ ਆ ਸੋਨੀ, ਜਿਹੜਾ ਕੋਈ ਮਰਜ਼ੀ ਪਾ ਦੇ।
ਪੂਰੀ ਜਮਾ ਉਸ ਮਰਜੀ।
ਠੀਕ ਆ ਵੀਰੇ। ਕਿੰਨੇ ਦਿਨ ਲੱਗ ਜਾਂਦੇ ਫਿਰ ਮੱਝ ਭਾਲਣ ਨੂੰ? ਤਾਂ ਹੁਣ ਵਾਹਵਾ ਦਿਨ ਲੱਗ ਜਾਂਦੇ ਆ ਨਾ।
ਮੱਝ ਦਾ ਭਰਾਵਾ ਚੰਗੇ ਦੁੱਧ ਵਾਲੀ ਤਾਂ ਅੱਗੇ ਦੀ ਦੱਸ ਪੈਂਦੀ ਆ, ਇੱਕ ਮੈਂ ਸੂਈ ਬਿਨਾਂ ਮੱਝ ਨਹੀਂ ਲੈਂਦਾ।
ਠੀਕ ਹੈ ਜੀ, ਫਿਰ ਭਕਾਈ ਬਹੁਤ ਕਰਨੀ ਪੈਂਦੀ ਆ।
ਬਾਹਲੀ ਪਕਾਈ ਹੁੰਦੀ ਹੈ।
ਫਿਰ ਤੂੰ ਤਸੱਲੀ ਨਾਲ ਵੇਚਦਾ ਨਾ ਵੀਰੇ ਪਸ਼ੂ।
ਹਾਂ
ਜਿਹੜਾ ਆਪਾਂ ਪਸ਼ੂ ਤਸੱਲੀ ਨਾਲ ਵੇਚਣਾ, ਫਿਰ ਤਸੱਲੀ ਨਾਲ ਲਵਾਂਗੇ ਤਾਂ ਤਸੱਲੀ ਨਾਲ, ਜੇ ਆਪਾਂ ਮਾੜਾ ਲਵਾਂਗੇ ਤਾਂ ਮਾੜਾ ਦੇਵਾਂਗੇ, ਤੇ ਜੇ ਆਪਾਂ ਚੰਗਾ ਹੀ ਪਸ਼ੂ ਲਵਾਂਗੇ ਤਾਂ ਚੰਗਾ ਹੀ ਦੇਵਾਂਗੇ।
ਹਾਂ,
ਕਰੀ ਚੱਲਿਓ ਵੀਰੇ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਓ, ਐਂਡ ਤਾਈਂ ਚੈੱਕ ਕਰ ਲਿਓ। ਪਹਿਲਾਂ ਸਾਰੀ ਵੀਡੀਓ ਚੈੱਕ ਕਰ ਲਿਆ ਕਰੋ, ਉਦੋਂ ਬਾਅਦ ਚਲਾ ਲਿਆ ਕਰੋ ਫੋਨ, ਤੇ ਜਲਦਬਾਜ਼ੀ ਨਾ ਵੀਰ ਬਣ ਕੇ ਕਰਿਆ ਕਰੋ। ਤੇ ਬਾਕੀ ਦੀ ਗੱਲ ਇਹ ਹੁੰਦੀ ਹੈ ਵੀ ਅਗਲੇ ਦਾ ਕੀ ਨੁਕਸਾਨ ਹੁੰਦਾ, ਅਗਲੇ ਦਾ ਨੁਕਸਾਨ ਇਹ ਹੋ ਜਾਂਦਾ ਬਾਈ, ਜਦੋਂ ਤੁਸੀਂ ਫੋਨ ਲਾਈ ਜਾਂਦੇ, ਜਿਹਨੇ ਨਹੀਂ ਲੈਣੀ ਹੁੰਦੀ ਉਹ ਫੋਨ ਲਾਈ ਜਾਂਦੇ ਆ, ਤੇ ਦੂਜੇ ਜਿਨ੍ਹਾਂ ਨੇ ਲੈਣੀ ਹੁੰਦੀ ਉਹ ਰਹਿ ਜਾਂਦੇ ਆ, ਲਾਈਨ ਬਿਜੀ ਆਈ ਜਾਂਦੀ ਹੈਗੀ। ਕਰੀ ਚੱਲਿਓ ਵੀਰੇ ਚੈੱਕ, ਛੱਡ ਕੇ ਨਾ ਜਾਇਓ ਵੀਡੀਓ ਨੂੰ। ਵੀਡੀਓ ਥੋੜੀ ਲੰਮੀ ਹੋ ਗਈ ਤੇ ਕੋਈ ਚੱਕਰ ਨਹੀਂ, ਆਪਾਂ ਰੋਕ ਰਾਕ ਕੇ ਨਹੀਂ ਬਣਾਉਂਦੇ, ਬਣਾਵਾਂਗੇ ਸਾਰੀ ਉਵੇਂ ਹੀ ਲਾ ਕੇ ਲਾਏ ਵੀ। ਪੂਰੀ ਚੰਗਾ ਦੇਖੋ ਮੌਜ ਨਾਲ ਖੜੀ ਆ। ਕਰੀ ਚੱਲਿਓ ਚੈੱਕ। ਆ ਗਈ ਬਾਲਟੀ ਤਾਂ।
ਤੜਕੇ ਬੇਸ਼ੱਕ ਅਗਲਾ ਆਪਾਂ ਤੋਂ ਆਈ ਵੀਡੀਓ ਤੇ ਫੇਰ ਚਵਾ ਲਈ ਇਸੇ ਟਾਈਮ,
ਹਾਂਜੀ ਹਾਂਜੀ, ਇਹ ਤੁਹਾਡੀ ਗੱਲ ਜਮਾ ਸਹੀ।
ਅਗਲਾ ਟਾਈਮ ਨੋਟ ਕਰ ਲਈ, ਇਸੇ ਟਾਈਮ ਫੇਰ ਬੱਚਾ ਛਡਾ ਲਈ।
ਠੀਕ ਹੈ ਜੀ ਵੀਰੇ, ਕਰੀ ਚੱਲਿਓ ਚੈੱਕ। ਵੀਡੀਓ ਜ਼ਰੂਰ ਥੋੜੀ ਲੰਮੀ ਹੋ ਗਈ, ਛੱਡ ਕੇ ਨਾ ਜਾਇਓ ਵੀਡੀਓ ਨੂੰ, ਕਿਉਂਕਿ ਦੁੱਧ ਜੇ ਤਾਂ 3-4 ਕਿਲੋ ਹੋਵੇ ਫੇਰ ਤਾਂ ਬੰਦਾ ਚੋ ਲੈਂਦਾ ਵੀਰੇ ਇੱਕ ਮਿੰਟ ਦੀ। ਤੇ ਦੁੱਧ ਦਾ ਤੁਹਾਨੂੰ ਪਤਾ ਹੀ ਆ ਵੀ ਜਿਹੜਾ 7.5 ਕਿਲੋ ਦੁੱਧ ਕੱਢਣਾ ਉਹ ਕਿਸੇ ਗੱਲ ਨਾਲ ਹੀ ਨਿਕਲੂਗਾ। ਤੇ ਬਾਈ ਨਾਲ ਕਰ ਲਿਓ ਰਾਬਤਾ ਕਾਇਮ, ਨੰਬਰ ਤੁਹਾਨੂੰ ਪੁੱਛ ਕੇ ਦੱਸਤਾ, ਸਕਰੀਨ ਤੇ ਚੱਲਦਾ, ਨੋਟ ਕਰ ਲਓ। ਪੂਰੀ ਕੋਈ ਚੰਗੀ ਆ। ਕਰੀ ਚੱਲਿਓ ਵੀਰੇ ਚੈੱਕ। ਧਾਰਾਂ ਧੂਰਾਂ ਤੁਹਾਨੂੰ ਕਰਾ ਤੀਆਂ ਚੈੱਕ। ਬਾਲਟੀ ਜਮਾ ਭੱਜੀ ਆਉਂਦੀ ਆ ਤਾਂ ਨੂੰ, ਤੇ ਲੇਵਾ ਲੂਵਾ ਜਮਾ ਨਿਚੋੜ ਕੇ ਨਿੰਬੂ ਵਰਗਾ ਬਣਾ ਗਈ, ਕਾਗਜੀ ਨਿੰਬੂ ਆ ਵੀਰੇ। ਕਰ ਲਿਓ ਬਾਈ ਨਾਲ ਸੰਪਰਕ। ਕਰੀ ਚੱਲਿਓ ਵੀਰੇ ਚੈੱਕ। ਸਾਰੀ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਵੱਡੀ ਬਾਲਟੀ ਆ। ਬਸ ਵੀਰੇ ਹੁਣ ਮਿੰਟ ਕੁ ਦਾ ਕੰਮ ਹੀ ਰਹਿ ਗਿਆ, ਬਸ ਮਿੰਟ ਕੁ ਬਣੇ ਰਹੋ ਵੀਡੀਓ ਦੇ ਨਾਲ। ਪੂਰੀ ਬਾਲਟੀਆਂ ਕੱਢਤੀ ਜਮਾ, ਕੁੰਡਿਆਂ ਨਾਲ ਲਾਤੀ। ਕਰੀ ਚੱਲਿਓ ਚੈੱਕ। ਮੁੱਲ ਤੁਹਾਨੂੰ ਵੀਡੀਓ 'ਚ ਕਰਾਤਾ, ਚਵਾਈ ਕਰਕੇ ਦਿਖਾਤੀ, ਦੂਜੀ ਤੁਹਾਨੂੰ ਤੋੜ ਕੇ ਦਿਖਾਤੀ, ਸਾਰਾ ਰੇਟ ਪੁੱਛ ਕੇ ਦੱਸਤਾ। ਆਹ ਕਰੋ ਜੀ ਚੈੱਕ। ਕਰੀ ਚੱਲਿਓ ਵੀਰੇ ਚੈੱਕ, ਵੀਡੀਓ ਐਂਡ ਤਾਈਂ ਛੱਡ ਕੇ ਨਾ ਜਾਇਓ। ਤੇ Dhillon dairy Farm ਦੇਖਣਾ ਦਾ ਸਾਰਿਆਂ ਦਾ ਧੰਨਵਾਦ। ਐਂ ਪਿਆਰ ਕਰਦੇ ਰਹੋ ਵੀਰੇ, ਤੇ ਆਪਾਂ ਤੁਹਾਡੇ ਵਾਸਤੇ ਚੰਗੀਆਂ ਤੋਂ ਚੰਗੀਆਂ ਝੋਟੀਆਂ ਲੈ ਕੇ ਆਉਂਦੇ ਰਵਾਂਗੇ। ਕਰੀ ਚੱਲਿਓ ਚੈੱਕ। ਆਹ ਲਓ ਜੀ, ਧਾਰ ਧਾਰ ਨਿਚੋੜਤੀ ਆ। ਦੁੱਧ ਅਸੀਂ ਪੂਰਾ ਨਹੀਂ ਛੱਡਿਆ ਥੱਲੇ ਵੀ ਬੱਚੇ ਨੂੰ ਛੱਡਤਾ, ਕਿਲੋ ਛੱਡਤਾ, 2 ਕਿਲੋ ਛੱਡਤਾ, ਹਨਾ ਵੀਰੇ ਸੋਨੀ?
ਹਾਂ।
ਬੱਚੇ ਨੂੰ ਵੀ ਛੱਡਣਾ,
ਆਪਾਂ ਜੋ ਤਸੱਲੀ ਕਰਾਉਣੀ ਆ ਫੁੱਲ।
ਬੱਚੇ ਨੂੰ ਹੀ ਪਿਲਾ ਦਾਂਗੇ।
ਠੀਕ ਹੈ ਜੀ। ਆਹ ਦੇਖੋ ਜੀ, ਰੱਖ ਲਈ ਵੀਰੇ ਇੱਥੇ,
ਲਓ
ਕਰ ਲਓ ਵੀਰੇ ਚੈੱਕ। ਇੱਕ ਨੰਬਰ ਝੋਟੀ ਆ।
ਲੀਟਰ ਤੇ ਲੀਟਰ ਭਲਾ।
ਹਲੋ ਵੀਰੋ, ਆਪਾਂ ਪਲਟ ਰਹੇ ਹਾਂ ਦੁੱਧ ਤੇ ਪਲਟ ਕੇ ਆਪਾਂ ਤੁਹਾਨੂੰ ਲੀਟਰ ਮਾਰ ਕੇ ਦਿਖਾਵਾਂਗੇ ਜਮਾ। ਕਰੀ ਚੱਲਿਓ ਜੀ ਚੈੱਕ, ਜਮਾ ਤੁਹਾਨੂੰ ਲੀਟਰ ਮਾਰ ਕੇ। ਆਹ ਦੇਖੋ ਵੀਰੋ, 1 2 3 4 5 6 7। ਆਹ ਲਓ ਵੀਰੇ, ਪੂਰਾ ਬਾਈ ਨੇ ਦੂਜੇ ਲੀਟਰ ਡੋਲ ਤੇ ਪੂਰਾ 16 ਲੀਟਰ ਦੁੱਧ ਰੈਡੀ ਆ, 8 ਲੀਟਰ ਪਰ ਟਾਈਮ ਦਾ। ਤੇ ਆ ਜੀ ਵੀਰੇ ਝੋਟੀਆਂ ਕੰਨੀ ਫੇਰ ਆ ਜੀ ਸੋਨੀ ਮਾੜਾ ਜਿਹਾ। ਪਿੰਡ ਵੀਰੇ ਮੌੜ ਨਾਭਾ, ਜ਼ਿਲ੍ਹਾ
ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ, ਨੰਬਰ ਫੇਰ ਬੋਲ ਦੇ।
9988202601।
ਦੋ ਝੋਟੀਆਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।